ਲਓ ਵੀ ਮਿੱਤਰੋ, ਜੇਕਰ ਤੁਹਾਡੇ ਵੀ ਘਰ ਦੇ ਵਿੱਚ ਕੋਈ ਪ੍ਰੋਗਰਾਮ ਨਾ, ਛੋਟਾ ਚਾਹੇ ਵੱਡਾ, ਅੱਜ ਤੁਹਾਨੂੰ ਜਿੱਥੇ ਲੈ ਕੇ ਆਏ ਆ, ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਇਹ ਹਾਲ ਮਿਲ ਜਾਣਾ ਤੇ ਸਾਰਾ ਕੁਝ ਇਹਨਾਂ ਦਾ ਹੀ ਸਿਸਟਮ। ਹੋਰ ਬਾਈ ਜੀ, ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਵੀ ਹੈ ਨਾ।
ਹਾਂਜੀ।
ਪ੍ਰੋਗਰਾਮ ਹੁੰਦਾ ਤਾਂ ਇਦਾਂ ਹੀ ਕਰਕੇ ਦੇਣੀ ਸਾਰਾ ਕੁਝ?
ਬਿਲਕੁਲ ਜੀ ਬਿਲਕੁਲ, ਜਿੱਦਾਂ ਤੁਹਾਨੂੰ ਦਿਖ ਰਿਹਾ ਐਜ਼ it is ਸਾਰਾ ਇਦਾਂ ਹੀ ਮਿਲੇਗਾ ਤੁਹਾਨੂੰ।
ਅੱਛਾ ਬਾਈ, ਕਿੰਨੇ ਕੁ ਬੰਦਿਆਂ ਦੀ ਗੈਦਰਿੰਗ ਆ? ਪਹਿਲਾਂ ਮੈਨੂੰ ਇਹ ਦੱਸ ਦਿਓ ਹਨਾ ਕਿ ਕਿੰਨੇ ਬੰਦੇ ਦੀ ਸੀਟਿੰਗ ਇੱਥੇ ਹੋ ਜਾਣੀ?
ਆਪਣੇ ਕੋਲੇ ਜੀ ਹੋਟਲ ਦੇ ਵਿੱਚ ਦੋ ਹਾਲ ਨੇ, 25 ਬੰਦਿਆਂ ਤੋਂ ਲੈ ਕੇ 200 ਬੰਦੇ ਤੱਕ ਦੀ ਗੈਦਰਿੰਗ ਹੋ ਜਾਂਦੀ ਹੈ, ਚਾਹੇ ਛੋਟਾ ਫੰਕਸ਼ਨ ਹੋਵੇ ਚਾਹੇ ਵੱਡਾ ਫੰਕਸ਼ਨ ਹੋਵੇ।
ਅੱਛਾ, ਜਿਵੇਂ ਹੁਣ ਆਹ ਜਿੱਥੇ ਆਪਣੇ ਹੈਗੇ ਤਾਂ ਬਾਈ ਦਿਖਾਈ ਵੀ ਚਲੀ ਨਾਲ ਦੀ ਨਾਲ ਹਨਾ, ਪੂਰਾ ਦੇਖੋ ਤੁਸੀਂ ਹਨਾ, ਸੀਟਿੰਗ ਦਾ ਪੂਰਾ ਇੰਤਜ਼ਾਮ ਆ ਬਾਈ, ਉਹਨਾਂ ਨੇ ਡੈਕੋਰੇਸ਼ਨ ਕੀਤੀ ਹੈ।
ਹੋਟਲ VRC ਜਿਹੜਾ ਹੈਗਾ ਮਾਲ ਰੋਡ ਤੇ, ਇਹ ਇੱਕ 3 ਸਟਾਰ ਪ੍ਰਾਪਰਟੀ ਹੈ। ਇਹਦੀ ਜੀ ਕੈਟਾਗਰੀ ਜਿਹੜੀ 3 ਸਟਾਰ ਦੇ ਵਿੱਚ ਆਉਂਦਾ ਹੈਗਾ। ਔਰ ਜਿਹੜਾ ਅਸੀਂ ਵੱਡਾ ਫੰਕਸ਼ਨ ਕੋਈ ਵੀ ਕਰਦੇ ਹਾਂ, ਇਸ ਹਾਲ ਦੇ ਵਿੱਚ ਕਰਦੇ ਹਾਂ, ਜਿਹੜਾ ਤੁਸੀਂ ਦੇਖ ਰਹੇ ਹੋ ਐਜ਼ it is ਸਾਰਾ ਇਹ ਬਿਲਕੁਲ ਇਦਾਂ ਹੀ ਤੁਹਾਨੂੰ ਮਿਲਦਾ ਹੈ। ਚਾਹੇ ਤੁਸੀਂ ਵੱਡੇ ਫੰਕਸ਼ਨ ਕਰਨਾ ਕੋਈ ਵੱਧ ਗੈਦਰਿੰਗ ਦਾ, ਚਾਹੇ ਕੋਈ ਰਿੰਗ ਸੈਰੇਮਨੀ ਕਰਨੀ ਹੈ, ਚਾਹੇ ਮੈਰਿਜ ਫੰਕਸ਼ਨ ਕਰਨਾ ਹੈ, ਕਾਰਪੋਰੇਟ ਮੀਟਿੰਗ ਕਰਨੀ ਹੈ ਕਿਸੇ ਵੀ ਕੰਪਨੀ ਦੀ, ਬਿਲਕੁਲ ਇੱਥੇ ਹੀ ਹੁੰਦੀ ਹੈ।
ਅੱਛਾ, ਤੇ ਬਾਈ ਹੋਰ ਤੁਸੀਂ ਦੇਖੋ ਹਨਾ, ਮੰਨ ਲਓ ਉਧਰ ਫੂਡ ਦਾ ਸਾਰਾ ਇੰਤਜ਼ਾਮ ਇਹਨਾਂ ਦਾ ਵੱਖਰਾ ਹਨਾ, ਸੀਟਿੰਗ ਦਾ ਇੱਧਰ ਹੈਗਾ, ਫੂਡ ਦਾ ਸਾਰੀਆਂ ਸਟਾਲਾਂ ਜੋ ਵੀ ਲੱਗਣਾ ਉਧਰਲੇ ਪਾਸੇ ਇੱਕ ਸਾਈਡ ਤੇ ਸਾਰਾ ਉੱਥੇ ਹੀ ਹੋਣਾ ਅਰੇਂਜਮੈਂਟ ਜਿੰਨਾ ਵੀ ਹੋਣਾ ਫੂਡ ਦਾ।
ਬਿਲਕੁਲ ਜੀ ਬਿਲਕੁਲ, ਸਾਡੀ ਕੋਈ ਵੀ ਮੰਨ ਲਓ ਕੋਈ ਕਿਸੇ ਵੀ ਤਰ੍ਹਾਂ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪਾਰਟੀ ਹੁੰਦੀ ਹੈ, ਸਾਡਾ ਪ੍ਰੋਪਰ ਸੈਟਅਪ ਖਾਣੇ ਦਾ ਅਲੱਗ ਲੱਗਿਆ ਹੋਇਆ ਹੈਗਾ। ਇੱਧਰ ਸਾਡੇ ਬਫੇ ਲੱਗਦੇ ਨੇ ਬਿਲਕੁਲ। ਇੱਧਰ ਸਾਡਾ ਪਲੇਟਸ ਦਾ ਜਿੰਨਾ ਵੀ ਜਿਹੜਾ ਡਾਈਨਿੰਗ ਹੈਗਾ, ਇੱਥੇ ਸਾਡੀਆਂ ਪਲੇਟਸ ਵਗੈਰਾ ਕਰੋਕਰੀ ਸਾਰੀ ਇੱਥੇ ਰੱਖੀ ਜਾਂਦੀ ਹੈ। ਜਿਹੜਾ ਸਾਡਾ ਸਭ ਤੋਂ ਵੱਡੀ ਮੇਨ ਚੀਜ਼ ਕੀ ਹੈ, ਸਾਡਾ ਇੱਕ ਲਾਈਵ ਕਿਚਨ ਹੈ ਇੱਥੇ। ਮਤਲਬ ਕੋਈ ਵੀ ਬਿਲਕੁਲ ਜੀ ਬਿਲਕੁਲ, ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਇਹ ਸਾਡਾ ਲਾਈਵ ਕਿਚਨ ਹੈ।
ਆਹ ਸਾਹਮਣੇ ਜਿਹੜਾ ਸ਼ੀਸ਼ਾ
ਕੋਈ ਵੀ ਗੈਸਟ ਇੱਥੇ ਆ ਕੇ ਦੇਖ ਸਕਦਾ ਵੀ ਸਾਡਾ ਖਾਣਾ ਕਿਸ ਤਰ੍ਹਾਂ ਨਾਲ ਬਣਦਾ ਹੈ, ਕਿੰਨੀ ਸਫਾਈ ਨਾਲ ਬਣਦਾ ਹੈ, ਕਿਹੜੇ ਸਾਡੇ ਸ਼ੈਫ ਬਣਾ ਰਹੇ ਨੇ।
ਹਾਂ, ਕਿਸੇ ਦਾ ਮੰਨ ਲਓ ਪ੍ਰੋਗਰਾਮ ਆ ਹਨਾ, ਤਾਂ ਬੰਦਾ ਇੱਥੇ ਖੜ ਕੇ ਚੈੱਕ ਕਰ ਸਕਦਾ ਬਈ ਯਾਰ ਵੀ ਵਧੀਆ ਬਣਾ ਰਹੇ ਜਾਂ ਕਿਵੇਂ ਆ।
ਬਿਲਕੁਲ ਜੀ ਬਿਲਕੁਲ।
ਪਿੱਛੇ ਉਹਲੇ ਤਾਂ ਕੁਛ ਮਰਜ਼ੀ ਕਰੀਏ ਨਾ, ਆਪਾਂ ਨੂੰ ਪਤਾ ਨਹੀਂ ਲੱਗਦਾ ਹਨਾ।
ਬਿਲਕੁਲ ਜੀ।
ਤਾਂ ਬਈ ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਹੈ ਕਿ ਜਿਹੜੀ ਬੰਦੇ ਨੇ ਜਿਹੜੇ ਨੇ ਖਾਣਾ ਹਨਾ, ਕਿਉਂਕਿ ਰਿਸ਼ਤੇਦਾਰ ਤਾਂ ਆਪਦੇ ਹੀ ਆ ਨਾ, ਆਪਾਂ ਵੀ ਖਾਣਾ ਤਾਂ ਤੁਹਾਨੂੰ ਸਾਹਮਣੇ ਦੱਸਿਆ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੋਰ ਬਈ ਸਾਰਾ ਇੰਤਜ਼ਾਮ ਬਾਈ ਉਹਨਾਂ ਦਾ, ਡੀਜੇ ਡੂਜੇ ਸਾਰਾ, ਜੇ ਮੰਨ ਲਓ ਤੁਹਾਡੇ ਕੋਲ ਪ੍ਰੋਗਰਾਮ ਬੁੱਕ ਹੁੰਦਾ, ਆ ਜਿਵੇਂ ਡੈਕੋਰੇਸ਼ਨ ਹੈ ਸੇਮ ਇਦਾਂ ਹੀ ਹੋਊਗੀ ਨਾ?
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ, ਇਦਾਂ ਹੀ ਤੁਹਾਨੂੰ ਡੀਜੇ ਦਾ ਸੈਟਅਪ ਲੱਗਿਆ ਮਿਲੇਗਾ। ਆ ਸਾਡਾ ਬਾਰ ਬਣਿਆ ਹੋਇਆ ਅਲੱਗ।
ਅੱਛਾ, ਆਹ ਸੀ ਇੱਧਰ।
ਬਿਲਕੁਲ, ਸਾਡੀਆਂ ਡਰਿੰਕਸ ਜਿੰਨੀਆਂ ਵੀ ਨੇ ਇਸ ਬਾਰ ਦੇ ਵਿੱਚ ਆਉਂਦੀਆਂ ਨੇ। ਲਾਈਵ ਬਾਰ ਆ ਸਾਡਾ। ਉਦਾਂ ਹੀ ਸਾਰਾ ਸੈਟਅਪ ਸਾਡਾ ਡੀਜੇ ਦਾ ਲੱਗਿਆ ਹੋਏਗਾ, ਉਦਾਂ ਹੀ ਸਾਡੀ ਸਟੇਜ ਬਣੀ ਹੋਈ ਹੈ। ਕਿਸੇ ਵੀ ਤਰ੍ਹਾਂ ਦਾ ਤੁਸੀਂ ਫੰਕਸ਼ਨ ਕਰਨਾ, ਤੁਹਾਨੂੰ ਐਜ਼ it is setup ਮਿਲੇਗਾ।
ਡੀਜੇ ਦਾ ਫਲੋਰ ਫਲਾਰ ਲਾ ਕੇ ਦਊਂਗੇ ਸਾਰਾ ਕੁਝ?
ਹਾਂ ਬਿਲਕੁਲ, ਸਾਡਾ ਡੀਜੇ ਦਾ ਫਲੋਰ ਲੱਗੇਗਾ, ਲਾਈਟਿੰਗ ਵਾਲਾ ਫਲੋਰ ਹੈ। ਇਹਦੇ ਨਾਲ ਜਿਹੜਾ ਹੈਗਾ ਇਹਦੇ ਨਾਲ ਹੀ ਲੱਗਿਆ ਹੁੰਦਾ ਹੈ।
ਤੇ ਆ ਬਾਈ ਸਟੇਜ ਵੀ ਦਿਖਾ ਦੀ ਇੱਧਰ, ਜਿਵੇਂ ਆ ਸਟੇਜ ਇੱਧਰ ਸਪੈਸ਼ਲ ਜਿਹੜੀ ਲਾ ਰੱਖੀ ਹੈ ਨਾ ਵਧੀਆ, ਇੱਥੇ ਵੀ ਲਾਈਟਿੰਗ ਫੁੱਲ ਫੁੱਲ ਪੂਰੇ ਵਧੀਆ ਲਾ ਕੇ ਇਹਨਾਂ ਨੇ ਬਾਈ ਉਹਨਾਂ ਨੇ ਇੱਥੇ ਸਟੇਜ ਜਿਹੜੀ ਲੱਗੀ ਹੋਈ ਹੈ। ਤੇ ਬਾਈ ਕੀ ਸਿਸਟਮ ਕੀ ਹੁੰਦਾ ਆਪਣਾ, ਪਰ ਪਲੇਟ ਕਰਦੇ ਹੋ ਜਾਂ ਕੀ ਹੁੰਦਾ ਆਪਣਾ ਸਿਸਟਮ ਕੀ ਚੱਲਦਾ ਹੈ?
ਬਿਲਕੁਲ ਜੀ ਬਿਲਕੁਲ, ਅਸੀਂ ਪਰ ਪਲੇਟ ਕਰਦੇ ਹਾਂ, ਚਾਹੇ ਉਹ ਵੈਜ ਪ੍ਰੋਗਰਾਮ ਹੈ ਚਾਹੇ ਉਹ ਨਾਨ ਵੈਜ ਪ੍ਰੋਗਰਾਮ ਹੈ। ਸਾਡਾ ਜਿਹੜਾ ਸਭ ਤੋਂ ਵੱਡੀ ਚੀਜ਼ ਹੈ, ਅਸੀਂ 500 ਰੁਪਏ ਤੋਂ ਸਾਡੀ ਪਲੇਟ ਸ਼ੁਰੂ ਹੋ ਜਾਂਦੀ ਹੈ ਵੈਜ ਦੀ, ਜਿਹਦੇ ਵਿੱਚ ਇੱਕ ਇੱਕ ਚੀਜ਼ ਸਾਡੀ ਵਿੱਚੇ ਹਾਲ ਰੈਂਟ, ਵਿੱਚੇ ਖਾਣਾ, ਵਿੱਚੇ ਡੈਜ਼ਰਟ, ਸਭ ਕੁਝ ਇੱਕ ਇੱਕ ਚੀਜ਼ ਸਾਡੀ ਇਨਕਲੂਡ ਹੁੰਦੀ ਹੈ ਜੀ।
ਬਈ 500 ਰੁਪਈਆ ਬਹੁਤ ਘੱਟ ਹੁੰਦਾ ਹੈ। ਆਮ ਰੈਸਟੋਰੈਂਟ 2000, 3000, 4000, 2000 ਤੋਂ ਸਟਾਰਟ ਹੁੰਦਾ ਹੀ ਹੁੰਦਾ ਨਾ।
ਉਹ ਤੋਂ ਫੂਡ ਦੀ ਕੁਆਲਿਟੀ ਵਧੀਆ ਹੋਊਗੀ ਨਾ ਫਿਰ ਆਪਣੀ?
ਅਸੀਂ ਇਹ ਕਹਿੰਦੇ ਆ ਜੀ, ਇਹ ਸਾਡਾ 500 ਰੁਪਏ ਰੇਟ ਘੱਟ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਸੀ ਫੂਡ ਦੀ ਕੁਆਲਿਟੀ ਸਾਡੀ ਕੋਈ ਡਾਊਨ ਹੋ ਜਾਊਗੀ। ਅਸੀਂ ਇਹ ਕਹਿੰਦੇ ਹਾਂ ਸਾਡੇ ਕੋਲ ਪਹਿਲਾਂ ਤੁਸੀਂ ਆਓ, ਸਾਡਾ ਫੂਡ ਚੈੱਕ ਕਰੋ, ਫੂਡ ਦੀ ਕੁਆਲਿਟੀ ਦੇਖੋ, ਸਾਡੇ ਤੋਂ ਉਦੋਂ ਬਾਅਦ ਬੁਕਿੰਗ ਕਰਵਾਓ।
ਅੱਛਾ।
ਹਾਂ, ਤੁਸੀਂ ਜਿਵੇਂ ਸਾਰਿਆਂ ਨੂੰ ਪਤਾ ਹੀ ਆਪਣੇ ਬਠਿੰਡਾ ਵਾਸੀਆਂ ਨੂੰ, ਅਸੀਂ ਕਰਵਾ ਚੌਥ ਦਾ ਫੰਕਸ਼ਨ ਕੀਤਾ ਸੀ ਇੱਥੇ। ਸਿਰਫ ਅਸੀਂ 200 ਰੁਪਏ ਪਰ ਹੈਡ ਰੇਟ ਰੱਖਿਆ ਸੀ, ਜਿਹਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਦਿੱਤੀ ਸੀ। ਔਰ ਤੁਸੀਂ ਕਿਸੇ ਵੀ ਕਰਵਾ ਚੌਥ ਵਾਲੇ ਗੈਸਟ ਤੋਂ ਸਾਡੇ ਤੋਂ ਫੀਡਬੈਕ ਲੈ ਸਕਦੇ ਹੋ ਵੀ ਅਸੀਂ 200 ਰੁਪਏ ਚ ਅਸੀਂ ਕੀ ਦਿੱਤਾ ਸੀ, ਕਿਹੋ ਜਿਹੀ ਕੁਆਲਿਟੀ ਦਿੱਤੀ ਸੀ।
ਅੱਛਾ।
ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਜੀ।
ਅੱਛਾ, ਫੂਡ 'ਚ ਸਾਰਾ ਕੁਝ ਮਿਲੂ, ਵੈਜ ਨਾਨ ਵੈਜ ਸਾਰਾ ਕੁਝ ਮਿਲੂ?
ਹਰ ਇੱਕ ਚੀਜ਼ ਮਿਲੂਗੀ ਜੀ ਸਾਡੀ, ਵੈਜ ਨਾਨ ਵੈਜ ਸਨੈਕਸ ਦੇ ਵਿੱਚ, ਮੇਨ ਕੋਰਸ ਦੇ ਵਿੱਚ, ਹਰ ਇੱਕ ਚੀਜ਼ ਸਾਡੀ ਵੈਜ ਨਾਨ ਵੈਜ ਇੱਥੇ ਅਵੇਲੇਬਲ ਹੈ।
ਅੱਛਾ ਬਈ, ਕਈ ਬੰਦੇ ਕਹਿੰਦੇ ਵੀ ਸਾਨੂੰ ਇਕੱਲਾ ਯਾਰ ਹਾਲ ਹੀ ਚਾਹੀਦਾ, ਅਸੀਂ ਸਾਡਾ ਜਿਹੜਾ ਖਾਣ ਪੀਣ ਦਾ ਜੋ ਵੀ ਇੰਤਜ਼ਾਮ ਉਹ ਅਸੀਂ ਖੁਦ ਕਰ ਲਾਂਗੇ, ਉਵੇਂ ਦਾ ਕੋਈ ਸਿਸਟਮ ਹੁੰਦਾ ਆਪਣਾ?
ਹਾਂਜੀ ਬਿਲਕੁਲ, ਸਾਡੇ ਕੋਲੇ ਦੋ ਹਾਲ ਨੇ, 25 ਬੰਦਿਆਂ ਤੋਂ ਲੈ ਕੇ 70-80 ਬੰਦਿਆਂ ਤੱਕ ਉੱਪਰ ਹਾਲ ਹੈ ਇੱਕ, 100 ਬੰਦੇ ਤੋਂ ਲੈ ਕੇ 200 ਬੰਦੇ ਤੱਕ ਦਾ ਇਹ ਹਾਲ ਹੈ। ਅਗਰ ਜੇ ਕੋਈ ਕਹਿੰਦਾ ਵੀ ਨਹੀਂ ਤੁਹਾਡੀ ਕੈਟਰਿੰਗ ਨਹੀਂ ਲੈਣੀ, ਅਸੀਂ ਇਕੱਲਾ ਹਾਲ ਲੈਣਾ, ਤਾਂ ਬਿਲਕੁਲ ਅਸੀਂ ਰੈਂਟ ਤੇ ਹਾਲ ਵੀ ਦੇ ਦਿੰਦੇ ਹਾਂ।
ਅੱਛਾ।
ਹਾਂ।
ਤਾਂ ਬਾਈ ਜੀ, ਜਿਨ੍ਹਾਂ ਦੇ ਹੁਣ ਪ੍ਰੋਗਰਾਮ ਨੇ ਘਰੇ, ਤਾਂ ਤੁਸੀਂ ਇੱਥੇ ਆ ਕੇ ਇਕੱਲੇ ਇਹਨਾਂ ਨੂੰ ਪੈਸੇ ਦੇਣੇ ਆ, ਗੱਲਬਾਤ ਕਰਨੀ, ਸਾਰੀ ਸਿਰਦਰਦੀ ਤੁਹਾਡੀ ਹੋਊਗੀ ਨਾ?
ਬਿਲਕੁਲ ਜੀ।
ਜੇ ਕੈਟਰਿੰਗ ਦਾ ਤੁਹਾਡਾ ਆਉਂਦਾ ਵਿੱਚ ਹਨਾ।
ਤੁਸੀਂ ਸਿਰਫ ਆਉਣਾ ਹੈ, ਇੱਥੇ ਤਿਆਰ ਹੋ ਕੇ ਆਉਣਾ ਹੈ, ਸਿਰਫ ਆਪਦਾ ਪੂਰਾ ਪ੍ਰੋਗਰਾਮ ਅਟੈਂਡ ਕਰਕੇ ਐਜ਼ it is ਉਦਾਂ ਹੀ ਘਰੇ ਚਲੇ ਜਾਣਾ, ਹਰ ਇੱਕ ਚੀਜ਼ ਸਾਡੀ ਹੋਈ। ਔਰ ਹੋਰ ਦੱਸ ਦੇਣਾ ਤੁਹਾਨੂੰ, ਤੁਸੀਂ ਸਾਡੇ ਕੋਲ ਆਏ ਹੋ, ਪਹਿਲਾਂ ਧੰਨਵਾਦ ਤੁਹਾਡਾ। ਅਸੀਂ ਇੱਕ ਅੱਜ ਤੋਂ ਨਵੀਂ ਚੀਜ਼ ਆਫਰ ਕਰ ਰਹੇ ਹਾਂ। ਜਿਹੜਾ ਵੀ ਬੰਦਾ ਤੁਹਾਡੀ ਵੀਡੀਓ ਨੂੰ ਦੇਖ ਕੇ, ਸ਼ੇਅਰ ਕਰਕੇ, ਲਾਈਕ ਕਰਕੇ ਆਏਗਾ, ਸਾਨੂੰ ਦਿਖਾਏਗਾ ਵੀ ਸ਼ੇਅਰ ਕੀਤੀ ਹੈ, ਕੋਈ ਵੀ ਫੰਕਸ਼ਨ ਕਰਦਾ, ਅਸੀਂ ਉਹਨੂੰ ਡੀਜੇ ਤੇ ਡੈਕੋਰੇਸ਼ਨ ਦੇ ਕੋਈ ਚਾਰਜੇਸ ਨਹੀਂ ਲਾਵਾਂਗੇ, ਬਿਲਕੁਲ ਫ੍ਰੀ ਆਫ ਕਾਸਟ ਦੇਵਾਂਗੇ।
ਬਾਈ ਇਕੱਲੇ ਡੀਜੇ ਦਾ ਮੈਨੂੰ ਲੱਗਦਾ 8-10 ਹਜ਼ਾਰ ਰੁਪਏ ਲੈ ਲੈਂਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਔਰ ਦੂਜੀ ਚੀਜ਼ ਇਹ ਹੈ, ਇਹ ਨਹੀਂ ਹੈਗਾ ਵੀ ਪਲੇਟ ਦਾ ਰੇਟ ਵੱਧ ਜਾਊਗਾ, ਉਸੇ ਪਲੇਟ ਦੇ ਰੇਟ ਦੇ ਵਿੱਚ ਡੀਜੇ ਡੈਕੋਰੇਸ਼ਨ ਬਿਲਕੁਲ ਫ੍ਰੀ ਦੇਵਾਂਗੇ ਅਸੀਂ। ਇਹ 31 ਦਸੰਬਰ ਤੱਕ ਅਸੀਂ ਆਫਰ ਦੇ ਰਹੇ ਹਾਂ।
ਲਓ ਜੀ, ਇਹ ਤੁਹਾਡੇ ਲਈ ਵਧੀਆ ਆਫਰ ਹੈਗੀ। ਤੇ ਹੋਰ ਵੀ ਤੁਹਾਨੂੰ ਦੱਸ ਦਿਆਂ, ਜੇ ਤੁਸੀਂ ਕਿਤੇ ਦੂਰੋਂ ਆਏ ਹੋ ਨਾ ਇੱਥੇ ਪ੍ਰੋਗਰਾਮ ਕਰਨ ਵਾਸਤੇ, ਤਾਂ ਬਾਈ ਉਹਨਾਂ ਕੋਲੇ ਰੂਮ ਵੀ ਹੈਗੇ, ਤੁਸੀਂ ਇੱਥੇ ਰਹਿ ਕੇ ਇੱਥੇ ਹੀ ਤਿਆਰ ਹੋ ਕੇ ਇੱਥੇ ਹੀ ਪ੍ਰੋਗਰਾਮ ਦੇ ਸਕਦੇ ਹੋ ਨਾ ਬਾਈ?
ਬਿਲਕੁਲ ਜੀ।
ਹਨਾ, ਸਾਰਾ ਕੁਝ ਇੱਥੇ ਹੀ ਹੋਣਾ ਇੱਕੋ ਛੱਤ ਥੱਲੇ।
ਪੂਰੇ ਬਠਿੰਡੇ ਸ਼ਹਿਰ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਜੀ, ਜਿਹੜੇ VRC hotel ਦੇ ਵਿੱਚ ਜਿਹੜੇ ਰੂਮ ਨੇ, ਪੂਰੇ ਬਠਿੰਡੇ ਸ਼ਹਿਰ ਦੇ ਵਿੱਚ ਕਿਸੇ ਵੀ ਹੋਟਲ ਦੇ ਵਿੱਚ ਇਦਾਂ ਦੇ ਰੂਮ ਨਹੀਂ। ਉਦਾਂ ਦਾ ਐਂਬੀਐਂਸ, ਉਦਾਂ ਦਾ ਫੂਡ, ਹਰ ਇੱਕ ਚੀਜ਼ ਟੌਪ ਕਲਾਸ ਹੈ ਸਾਡੀ।
ਤਾਂ ਬਾਈ ਲੋਕੇਸ਼ਨ ਕੀ ਹੈ ਆਪਣੀ ਇੱਥੋਂ ਦੀ ਪ੍ਰੋਪਰ?
ਇਹ ਆਪਣੀ ਪ੍ਰੋਪਰ ਲੋਕੇਸ਼ਨ ਮਾਲ ਰੋਡ ਹੈ ਜੀ, ਕੱਪੜਾ ਮਾਰਕੀਟ ਦੇ ਬਿਲਕੁਲ ਸਾਹਮਣੇ ਹੈ, ਨਜ਼ਦੀਕ ਹਨੂਮਾਨ ਚੌਂਕ ਹੈ ਜੀ।
ਤਾਂ ਬਾਈ ਜੀ, ਹੁਣ ਤੁਸੀਂ ਕੋਈ ਵੀ ਪ੍ਰੋਗਰਾਮ ਆ ਨਾ, ਛੋਟਾ ਚਾਹੇ ਵੱਡਾ, ਤਾਂ ਇੱਕ ਰੂਮ ਕਿੰਨੇ ਬਾਈ ਆਪਣੇ ਕੋਲ ਇੱਥੇ?
ਆਪਣੇ ਕੋਲ ਇੱਥੇ 15 ਰੂਮ ਨੇ ਜੀ।
ਅੱਛਾ।
ਦੋ ਹਾਲ ਨੇ ਆਪਣੇ ਕੋਲ। ਹਾਂਜੀ।
15 ਰੂਮ ਹੈਗੇ ਬਾਈ ਉਹਨਾਂ ਕੋਲੇ। ਜੇ ਦੂਰੋਂ ਤੁਸੀਂ ਆਉਣਾ ਇੱਥੇ ਵਿਆਹ ਕਰਨ ਵਾਸਤੇ, ਤਾਂ ਤੁਹਾਡੇ ਠਹਿਰਨ ਦਾ ਇੰਤਜ਼ਾਮ ਵੀ ਇੱਥੇ ਹੋ ਜਾਊਗਾ, ਤਾਂ ਇੱਥੇ ਤੁਸੀਂ ਵਿਆਹ ਦੇਖ ਸਕਦੇ ਹੋ ਹਨਾ। ਨਹਾ ਧੋ ਕੇ ਤੁਸੀਂ ਆਉਣਾ, ਪੈਸੇ ਦੇਣੇ ਇਹਨਾਂ ਨੂੰ ਤੇ ਤੁਹਾਡਾ ਇੱਥੇ ਆਰਾਮ ਨਾਲ ਵਿਆਹ ਦੇਖ ਕੇ ਤਾਂ ਘਰ ਨੂੰ ਜਾ ਸਕਦੇ ਹੋ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।